ਸਾਰੇ ਰਾਤ ਨੂੰ ਸਾਢੇ 12 ਵਜੇ ਅਸੀਂ ਗਾਸਤੇ ਸੀਗੇ ਤੇ ਡੀਸੀ ਦੀ ਕੋਠੀ ਡੀਸੀ ਸਾਹਿਬ ਦੀ ਕੋਠੀ ਦੇ ਅੱਗੇ ਸਾਨੂੰ ਫੜਕਾ ਸੁਣਿਆ ਬਹੁਤ ਜ਼ਿਆਦਾ ਅਸੀਂ ਕਿੱਥੇ ਸੀ ਤੇ ਜਦੋਂ ਅਸੀਂ ਆਏ ਭੱਜ ਕੇ ਵੇਖਿਆ ਤਰ ਤਾਰ ਜਮਾਂ ਹੀ ਮੋਦੀ ਹੋਈ ਪਈ ਤੇ ਅਸੀਂ ਛੇਤੀ ਛੇਤੀ ਨਾਗਰਦਾਰ ਵਾਲਿਆਂ ਨੂੰ ਬੁਲਾਇਆ ਪੁਲਿਸ ਲੈਂਡ ਤੇ ਉਹ ਮੁੰਡਾ ਹੈ ਨੂੰ ਕੱਢਿਆ ਬਾਹਰ ਕੱਢ ਕੇ ਫਿਰ ਐਸਐਸਟੀਮ ਨੂੰ ਫੋਨ ਕੀਤਾ ਤੇ ਫਿਰ ਅਸੀਂ ਮੈਡੀਕਲ ਦਾਖਲ ਕਰਾਇਆ ਉਹਨੂੰ ਸਤਿ ਸ੍ਰੀ ਅਕਾਲ ਕੁਦਰਤੀ ਵਹਿਗੂ ਨੂੰ ਕਿਰਪਾ ਹੋਈ ਬਚਾ ਹੋ ਗਿਆ ਜੀ ਕਿ ਤੇਜ਼ ਸੀ ਕਿ ਲੱਗ ਰਿਹਾ ਸੀ ਗੱਡੀ ਤੇਜ਼ ਆ ਰਹੀ ਸੀ ਥੋੜੀ ਜਿਹੀ ਉਹ ਤੋਂ ਬ੍ਰੇਕ ਨਹੀਂ ਜਿਹੜੇ ਆ ਗੱਡੀ ਨੇ ਬ੍ਰੇਕ ਨਹੀਂ ਮੰਨੇ ਲੱਗਦੇ ਆ ਵਿੱਚ ਰੀਤਾ ਉੱਥੋਂ ਲੱਗਿਆ ਵੀ ਤੇ ਇਹੀ ਕਾਰਨ ਹੋ ਸਕਦਾ ਹੋਤ ਅਸੀਂ ਸਾਨੂੰ ਤਾਂ ਖੜਕਾ ਸੁਣਿਆ ਬਹੁਤ ਜ਼ਿਆਦਾ ਉਹ ਉੱਥੇ ਸੀ ਅਸੀਂ ਪਿੱਛੇ ਕੁਦਰਤੀ ਤੇ ਖੜਕਾ ਸੁਣਨ ਕਰਕੇ ਅਸੀਂ ਛੇਤੀ ਛੇਤੀ ਆ ਕੇ ਵੇਖਿਆ ਤੇ ਸਰੀਆਂ ਦੇ ਉੱਤੇ ਹੀ ਤਾਰ ਮੁੰਡੀ ਹੋਈ ਪਈ ਆ ਤੇ ਇਹ ਇੱਕ ਸਾਤ ਦੇ ਮੂੰਹ ਤੇ ਇੱਥੇ ਮੜੀ ਜੀ ਨੱਟ ਤੇ ਆ ਤੇ ਉਹ ਵਧੀਆ ਤੁਰੇ ਫਿਰਦੇ ਕੱਢ ਲਿਆ ਜਾਣੀ ਉਹਨੂੰ ਠੀਕ ਸੀ ਤਕਰੀਬਨ ਤੇ ਉਹ ਫ੍ਰੀਕੋਰਟ ਪਾਰ ਕੇ ਵੀ ਨਹੀਂ ਹੋਈ ਜੀ ਪਾਰ ਕੇ ਵੀ ਨਹੀਂ ਜਿਹੜੀ ਨਹਿਰਾਂ ਤੇ ਆ ਉਤੋਂ ਦੇ ਰਾਹ ਤੇ